ਆਓ ਅਸੀਂ ਦੇਖਦੇ ਹਾਂ ਯਸਾਯਾਹ ਦੀ ਕਿਤਾਬ, ਉਹਦਾ 45 ਨੰਬਰ ਅਧਿਆਇ, ਉਹਦੀ 1 ਤੋਂ 7 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਤੁਸੀਂ ਵਚਨ ਨੂੰ ਬਹੁਤ ਖਿਆਲ ਨਾਲ ਸੁਣਿਓ। ਜੇ ਤੁਸੀਂ ਵਚਨ ਨੂੰ ਬਹੁਤ ਖਿਆਲ ਨਾਲ ਸੁਣੋਗੇ, ਹੋ ਸਕਦਾ ਤੁਹਾਨੂੰ ਭੇਤ ਦੀਆਂ ਗੱਲਾਂ ਲੱਭ ਪੈਣ ਔਰ ਉਹ ਤੁਹਾਡੇ ਬਹੁਤ ਕੰਮ ਆ ਜਾਣ। ਆਓ ਆਪਾਂ ਦੇਖਦੇ ਹਾਂ Book of Isaiah chapter number 45, ਯਸਾਯਾਹ ਦੀ ਕਿਤਾਬ 45 ਅਧਿਆਇ 1 ਤੋਂ 7 ਦੇ ਵਿੱਚ ਅਸੀਂ ਦੇਖਾਂਗੇ। ਯਹੋਵਾ ਆਪਣੇ ਮਸਹ ਕੀਤੇ ਹੋਏ ਕੋਰਸ ਨੂੰ ਇਉਂ ਆਖਦਾ ਹੈ, ਜਿਸ ਦਾ ਸੱਜਾ ਹੱਥ ਮੈਂ ਫੜਿਆ, ਭਈ ਮੈਂ ਉਹਦੇ ਅੱਗੇ ਕੌਮਾਂ ਨੂੰ ਹੇਠਾਂ ਕਰ ਦਿਆਂ ਅਤੇ ਪਾਤਸ਼ਾਹਾਂ ਦੇ ਕਮਰ ਕੱਸੇ ਖੋਲ ਦਿਆਂ, ਭਈ ਮੈਂ ਦਰਵਾਜ਼ੇ ਉਹਦੇ ਸਾਹਮਣੇ ਖੋਲ ਦਿਆਂ ਅਤੇ ਫਾਟਕ ਬੰਦ ਨਾ ਕੀਤੇ ਜਾਣ। ਆਮੀਨ। ਪਰਮੇਸ਼ਵਰ ਆਪਣੇ ਮਸਹ ਕੀਤੇ ਹੋਏ ਜਨ ਦੇ ਲਈ ਇਉਂ ਫਰਮਾਉਂਦੇ ਆ, ਕਹਿੰਦੇ ਜਿਹਦਾ ਮੈਂ ਸੱਜਾ ਹੱਥ ਫੜਿਆ ਹੋਇਆ ਆ। ਕੀ ਪਰਮੇਸ਼ਵਰ ਨੇ ਤੁਹਾਡਾ ਸੱਜਾ ਹੱਥ ਫੜਿਆ ਹੋਇਆ ਆ? ਕਿੰਨਿਆਂ ਦਾ ਸੱਜਾ ਹੱਥ ਪਰਮੇਸ਼ਵਰ ਨੇ ਫੜਿਆ ਹੋਇਆ ਆ? ਜੇ ਤੁਹਾਨੂੰ ਲੱਗਦਾ ਤੁਹਾਡਾ ਸੱਜਾ ਹੱਥ ਫੜਿਆ ਆ, ਫਿਰ ਇਹ ਵਚਨ ਤੁਹਾਡੇ ਲਈ ਆ। ਕਹਿੰਦਾ ਮੈਂ ਉਹਦੇ ਅੱਗੇ ਕੌਮਾਂ ਨੂੰ ਹੇਠਾਂ ਕਰ ਦਿਆਂ। ਉਹ ਜਿਹੜੇ ਤੁਹਾਡੇ ਵਿਰੁੱਧ ਬੋਲਦੇ ਆ, ਪ੍ਰਭੂ ਉਹਨਾਂ ਨੂੰ ਤੁਹਾਡੇ ਹੇਠਾਂ ਕਰੇਗਾ। ਅਤੇ ਪਾਤਸ਼ਾਹਾਂ ਦੇ ਕਮਰ ਕੱਸੇ ਖੋਲ ਦਿਆਂ। ਉਹ ਜਿਹੜੇ ਤੁਹਾਡੇ ਉੱਤੇ ਚੜ੍ਹਾਈਆਂ ਕਰਦੇ ਆ, ਜਿਹੜੇ ਤੁਹਾਡੇ ਉੱਤੇ ਹਕੂਮਤਾਂ ਕਰਦੇ ਆ, ਪ੍ਰਭੂ ਉਹਨਾਂ ਨੂੰ ਤੁਹਾਡੇ ਲਈ ਨਰਮ ਕਰ ਦੇਗਾ। ਹਾਲੇਲੂਇਆ। ਭਈ ਮੈਂ ਦਰਵਾਜ਼ੇ ਉਹਦੇ ਸਾਹਮਣੇ ਖੋਲ ਦਿਆਂ। ਉਹ ਦਰਵਾਜ਼ੇ ਜਿਹੜੇ ਤੁਹਾਡੀ ਤਰੱਕੀ ਦੇ ਲਈ ਬੰਦ ਹੋ ਚੁੱਕੇ ਆ, ਉਹ ਦਰਵਾਜ਼ੇ ਜਿਹੜੇ ਤੁਹਾਡੀ ਬਰਕਤ ਆਉਣ ਤੋਂ ਰੋਕ ਰਹੇ ਆ, ਬੰਦ ਹੋ ਚੁੱਕੇ ਆ, ਉਹ ਦਰਵਾਜ਼ੇ ਜਿਹੜੇ ਖੁਸ਼ੀ ਦੀ ਖਬਰ ਨੂੰ ਤੁਹਾਡੇ ਤੱਕ ਪਹੁੰਚਣ ਦੇ ਲਈ ਬੰਦ ਹੋ ਚੁੱਕੇ ਆ, ਉਹ ਦਰਵਾਜ਼ੇ ਜਿਹੜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਲਈ ਖੁੱਲ ਜਾਣ, ਤੁਹਾਡੀਆਂ ਹੱਦਾਂ ਵਧਣ, ਪਰਮੇਸ਼ਵਰ ਕਹਿੰਦੇ ਮੈਂ ਤੁਹਾਡੇ ਅੱਗੇ ਉਹਨਾਂ ਦਰਵਾਜ਼ਿਆਂ ਨੂੰ ਤੁਹਾਡੇ ਸਾਹਮਣੇ ਖੋਲ ਦਿਆਂਗਾ। ਹਾਲੇਲੂਇਆ। ਔਰ ਕਹਿੰਦਾ ਫਾਟਕ ਬੰਦ ਨਾ ਕੀਤੇ ਜਾਣ। ਬਹੁਤ ਵਾਰੀ ਤੁਹਾਨੂੰ ਰਿਫਿਊਜ਼ ਮਿਲ ਜਾਂਦਾ ਆ। ਤੁਸੀਂ ਕਿਤੇ ਜਾਂਦੇ ਹੋ, ਉਹ ਕਹਿੰਦੇ you are rejected, ਪਰ ਹੁਣ ਕੀ ਹੋਊਗਾ? You are selected. ਪਹਿਲਾਂ ਕਿਹਾ ਜਾਂਦਾ ਸੀ ਤੁਹਾਨੂੰ ਰੱਦ ਕਰ ਦਿੱਤਾ ਗਿਆ ਆ, ਪਰ ਹੁਣ ਕੀ ਕਿਹਾ ਜਾਏਗਾ? ਤੁਸੀਂ ਇਸ ਕੰਮ ਲਈ ਚੁਣ ਲਏ ਗਏ ਹੋ। ਹਾਲੇਲੂਇਆ।
ਉਹ ਫਾਟਕ ਜਿਨ੍ਹਾਂ ਨੂੰ ਟੱਪ ਕੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ ਪਰ ਤੁਹਾਨੂੰ ਰਾਹ ਨਹੀਂ ਮਿਲ ਰਿਹਾ ਸੀ, ਸਮਝ ਲਿਓ ਉਹ ਫਾਟਕ ਜੋ ਤੁਸੀਂ ਕ੍ਰਾਸ ਕਰਕੇ ਅੱਗੇ ਜਾਣਾ ਚਾਹੁੰਦੇ ਸੀ, ਤੁਹਾਨੂੰ ਰਾਹ ਨਹੀਂ ਮਿਲ ਰਿਹਾ ਸੀ, ਪਰਮੇਸ਼ਵਰ ਤੁਹਾਡੇ ਲਈ ਉਹਨਾਂ ਫਾਟਕਾਂ ਨੂੰ ਖੋਲ ਰਹੇ ਹੈ। ਹਾਲੇਲੂਇਆ। ਪ੍ਰਭੂ ਜੀ ਖੋਲ ਰਹੇ ਆ ਉਹਨਾਂ ਫਾਟਕਾਂ ਨੂੰ ਤੁਹਾਡੇ ਲਈ। ਮੈਂ ਤੇਰੇ ਅੱਗੇ ਅੱਗੇ ਚੱਲਾਂਗਾ। ਹਾਲੇਲੂਇਆ। ਅਤੇ ਉਚਾਈਆਂ ਨੂੰ ਪੱਧਰਿਆਂ ਕਰਾਂਗਾ, ਮੈਂ ਪਿੱਤਲ ਦੇ ਦਰ ਭੰਨ ਸੁੱਟਾਂਗਾ ਅਤੇ ਲੋਹੇ ਦੇ ਹੋੜੇ ਵੱਢ ਦਿਆਂਗਾ। ਹਾਲੇਲੂਇਆ। ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਜਕੜਬੰਦ ਮਾਰੇ ਹੋਏ ਆ, ਜਿਹੜੀਆਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਕਰਨ ਦਿੰਦੀਆਂ, ਜਿਹੜੀ ਫਤਿਹ ਤੁਸੀਂ ਆਪਣੇ ਜੀਵਨ 'ਚ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਫਤਿਹ ਤੱਕ ਨਹੀਂ ਪਹੁੰਚਣ ਦਿੰਦੀਆਂ, ਚਾਹੇ ਉਹ ਲੋਹੇ ਵਰਗੀਆਂ ਮਜ਼ਬੂਤ ਹੋਣ, ਸੰਗਲੀਆਂ ਵਾਂਗ ਉਹਨਾਂ ਦੀ ਜਕੜਨ ਹੋਵੇ, ਤੇ ਭਾਵੇਂ ਪਿੱਤਲ ਦੇ ਬੂਹਿਆਂ ਵਰਗੇ ਉਹ ਹੋਣ, ਭਾਵ ਉਹ ਚਾਹੇ ਉੱਚੀਆਂ ਹੋਣ ਕਿ ਤੁਹਾਨੂੰ ਲੱਗਦਾ ਹੋਏ ਮੈਂ ਇਸ ਉਚਾਈ ਤੱਕ ਨਹੀਂ ਚੜ੍ਹ ਸਕਦਾ, ਪ੍ਰਭੂ ਕਹਿੰਦਾ ਮੈਂ ਉਸ ਉਚਾਈ ਨੂੰ ਪੱਧਰਿਆਂ ਕਰ ਦੂੰਗਾ। ਹਾਲੇਲੂਇਆ। ਭਾਵੇਂ ਉਹ ਮਜ਼ਬੂਤ ਬੇੜੀਆਂ ਹੋਣ, ਪ੍ਰਭੂ ਕਹਿੰਦੇ ਮੈਂ ਉਹਨਾਂ ਬੇੜੀਆਂ ਨੂੰ ਤੋੜ ਦਊਂਗਾ। ਭਾਵੇਂ ਉਹ ਮੋਟੇ-ਮੋਟੇ ਦਰਵਾਜ਼ੇ ਹੋਣ, ਪ੍ਰਭੂ ਕਹਿੰਦਾ ਮੈਂ ਉਹਨਾਂ ਦਰਵਾਜ਼ਿਆਂ ਨੂੰ ਵੀ ਲਾਹ ਸਿੱਟੂੰਗਾ। ਕਹਿੰਦਾ ਮੈਂ ਤੇਰੇ ਅੱਗੇ ਅੱਗੇ ਚੱਲੂੰਗਾ। ਹਾਲੇਲੂਇਆ। ਮੈਂ ਤੈਨੂੰ ਹਨੇਰੇ ਦੇ ਖਜ਼ਾਨੇ ਅਤੇ ਲੁਕੇ ਹੋਏ ਥਾਵਾਂ ਦੇ ਪਦਾਰਥ ਦਿਆਂਗਾ, ਤਾਂ ਜੋ ਤੂੰ ਜਾਣੇ ਕਿ ਮੈਂ ਯਹੋਵਾ ਇਜ਼ਰਾਈਲ ਦਾ ਪਰਮੇਸ਼ਵਰ ਹਾਂ, ਜੋ ਤੇਰਾ ਨਾਮ ਲੈ ਕੇ ਤੈਨੂੰ ਬੁਲਾਉਂਦਾ ਹਾਂ। ਹਾਲੇਲੂਇਆ। ਹਨੇਰੇ ਦੇ ਖਜ਼ਾਨੇ, ਹਨੇਰੇ ਦੇ ਖਜ਼ਾਨੇ ਸਮਝਦਾ ਕੋਈ ਜਾਣਾ? ਜਿੱਥੇ ਬਰਕਤ ਨਜ਼ਰ ਨਹੀਂ ਆ ਰਹੀ, ਹਨੇਰੇ 'ਚ ਆ, ਪਰ ਉੱਥੇ ਬਰਕਤ ਹੈਗੀ ਆ। ਹਨੇਰੇ ਦੇ ਖਜ਼ਾਨੇ, ਪ੍ਰਭੂ ਕਹਿੰਦੇ ਮੈਂ ਤੁਹਾਨੂੰ ਉੱਥੋਂ ਬਰਕਤ ਦਿਆਂਗਾ। ਹਾਲੇਲੂਇਆ। ਲੁਕੇ ਹੋਏ ਥਾਵਾਂ ਦੇ ਪਦਾਰਥ, ਉਹ ਬਰਕਤ ਜਿਹੜੀ ਲੁਕੀ ਹੋਈ ਆ, ਪ੍ਰਭੂ ਉੱਥੋਂ ਤੁਹਾਡੇ ਲਈ ਬਰਕਤ ਦੇ ਪਦਾਰਥ ਕੱਢੂਗੇ। ਫਰਜ਼ ਰੱਖ ਲਓ ਤੁਸੀਂ ਕੋਈ ਜ਼ਮੀਨ ਸਸਤੇ ਮੁੱਲ ਤੇ ਖਰੀਦ ਲਈ, ਬਹੁਤ ਧਿਆਨ ਨਾਲ ਸੁਣਿਓ। ਫਰਜ਼ ਰੱਖ ਲਓ ਤੁਸੀਂ ਕੋਈ ਜ਼ਮੀਨ ਕਿਸੇ ਨੇ ਇਸ ਲਈ ਵੇਚ ਦਿੱਤੀ ਕਿ ਇੱਥੇ ਕੋਈ ਜ਼ਿਆਦਾ ਫਸਲ ਨਹੀਂ ਹੁੰਦੀ, ਇੱਥੇ ਪ੍ਰਾਪਰਟੀ ਦਾ ਕੋਈ ਰੇਟ ਨਹੀਂ ਹੈਗਾ, ਮਹਿੰਗੀ ਤੁਸੀਂ ਖਰੀਦ ਨਹੀਂ ਸਕਦੇ ਸੀ ਪਰ ਸਸਤੀ ਤੁਸੀਂ ਖਰੀਦ ਲਈ।
ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਔਰ ਵਫਾਦਾਰੀ ਦੇ ਵਿੱਚ ਹੋ, ਆਗਿਆਕਾਰੀ ਵਿੱਚ ਚੱਲਦੇ ਹੋ ਔਰ ਪਰਮੇਸ਼ਵਰ ਦਾ ਭੈ ਮੰਨਦੇ ਹੋ, ਤਾਂ ਉਹੀ ਫਸਲ ਤੁਹਾਡੇ ਲਈ ਉਪਜ ਪੈਦਾ ਕਰੇਗੀ। ਹਾਲੇਲੂਇਆ। ਜਿਹਨੂੰ ਬੰਜਰ ਸਮਝਿਆ ਗਿਆ ਸੀ, ਉਹ ਤੁਹਾਡੇ ਲਈ ਉਪਜਾਊ ਹੋ ਜਾਏਗੀ। ਉਹ ਜਿਹਨੂੰ ਕਿਹਾ ਗਿਆ ਸੀ ਇਹ ਤਾਂ ਬਹੁਤ ਪਿੱਛੇ ਆ, ਉਹ ਤੁਹਾਡੇ ਲਈ ਬੈਸਟ ਪ੍ਰਾਈਸ ਲੈ ਕੇ ਆਏਗੀ, ਉਹਦੀ ਵੈਲਿਊ ਵਧੇਗੀ। ਔਰ ਹੋ ਸਕਦਾ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਸਟਾਕਸ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਵੇ, ਲਾਸ ਵਿੱਚ ਚਲੇ ਗਏ ਹੋਵੋ, ਬੜੇ ਡਿਸਅਪੁਆਇੰਟ ਹੋਏ ਹੋਵੋ, ਪਰ ਹੋ ਸਕਦਾ ਕਿ ਤੁਸੀਂ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਦੇਸ਼ ਦੇ ਡਿਫੈਂਸ ਦੇ ਸਟਾਕ ਸਸਤੇ ਸਮਝ ਕੇ ਖਰੀਦ ਲਵੋ ਔਰ 2.5 ਸਾਲ ਬਾਅਦ ਉਹ 1000 ਗੁਣਾ ਵੱਧ ਜਾਣ ਤੇ ਤੁਸੀਂ ਹਨੇਰੇ ਦੇ ਪਦਾਰਥ ਖਾਓਗੇ। ਹਾਲੇਲੂਇਆ, ਹਾਲੇਲੂਇਆ। समझदार के लिए इशारा काफी होता है। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਬਲੈਸ ਕਰਨਾ ਚਾਹੁੰਦੇ ਆ, ਇਸ ਲਈ ਉਹਦੀ ਬਲੇਸਿੰਗ ਨੂੰ ਹੱਥ ਵਧਾ ਕੇ ਲੈ ਲਵੋ। ਕਹੋ, ਮੈਂ ਉਹ ਬਲੇਸਿੰਗ ਜੋ ਪ੍ਰਭੂ ਅੱਜ ਮੈਨੂੰ ਦੇਣਾ ਚਾਹੁੰਦੇ ਆ, ਮੈਂ ਉਸ ਬਲੇਸਿੰਗ ਨੂੰ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਦਾ ਹਾਂ। ਮੈਂ ਉਸ ਬਲੇਸਿੰਗ ਨੂੰ ਖੁੱਲੇ ਹੋਏ ਸਵਰਗ ਦੇ ਵਿੱਚੋਂ ਲੈ ਰਿਹਾ ਹਾਂ। ਮੇਰੇ ਘਰ ਦੇ ਵਿੱਚ ਬਰਕਤ ਆ ਰਹੀ ਹੈ, ਮੇਰੇ ਘਰ ਦੇ ਵਿੱਚ ਖੁਸ਼ੀਆਂ ਆ ਰਹੀਆਂ ਹਨ। ਪਰਮੇਸ਼ਵਰ ਮੇਰੇ ਕਾਰੋਬਾਰ ਨੂੰ ਵਧਾ ਰਿਹਾ ਹੈ, ਪਰਮੇਸ਼ਵਰ ਮੇਰੀ ਧਾਰਮਿਕਤਾ ਨੂੰ ਵਧਾ ਰਿਹਾ ਹੈ, ਮੇਰਾ ਆਤਮਿਕ ਜੀਵਨ ਗਰੋਥ ਕਰ ਰਿਹਾ ਹੈ। ਮੈਂ ਪ੍ਰਾਰਥਨਾ ਵਿੱਚ ਵਧ ਰਿਹਾ ਹਾਂ, ਮੈਂ ਗਿਆਨ ਤੇ ਸਮਝ ਦੇ ਵਿੱਚ ਵਧ ਰਿਹਾ ਹਾਂ। ਪਰਮੇਸ਼ਵਰ ਨੇ ਆਪਣਾ ਮਸਹ ਕੀਤਾ ਹੋਇਆ ਬੁੱਧ ਮੇਰੇ ਉੱਤੇ ਪਾਇਆ ਹੈ। ਪ੍ਰਭੂ ਮੇਰੇ ਅੱਗੇ ਅੱਗੇ ਚੱਲਦਾ ਹੈ। ਉਹ ਉਚਾਈਆਂ ਜਿਹੜੀਆਂ ਮੈਥੋਂ ਚੜ੍ਹੀਆਂ ਨਹੀਂ ਜਾਂਦੀਆਂ, ਪ੍ਰਭੂ ਉਹਨਾਂ ਉਚਾਈਆਂ ਨੂੰ ਮੇਰੇ ਲਈ ਪੱਧਰਾ ਕਰ ਰਿਹਾ ਹੈ। ਉਹ ਬੇੜੀਆਂ ਜਿਹੜੀਆਂ ਮੇਰੇ ਦੁਆਰੇ ਲੱਗੀਆਂ ਹੋਈਆਂ ਸੀ, ਪ੍ਰਭੂ ਉਹਨਾਂ ਬੇੜੀਆਂ ਨੂੰ ਚਕਨਾ ਚੂਰ ਕਰ ਰਿਹਾ ਹੈ। ਉਹ ਬੇੜੀਆਂ ਟੁੱਟ ਰਹੀਆਂ ਹਨ। ਮੈਂ ਉਹਨਾਂ ਸੰਗਲਾਂ ਵਿੱਚੋਂ ਬਾਹਰ ਆ ਰਿਹਾ ਹਾਂ। ਉਹ ਦਰਵਾਜ਼ੇ ਜਿਹੜੇ ਮੇਰੇ ਉੱਤੇ ਬੰਦ ਕੀਤੇ ਹੋਏ ਸੀ, ਉਹ ਦਰਵਾਜ਼ੇ ਪਰਮੇਸ਼ਵਰ ਨੇ ਖੋਲ ਦਿੱਤੇ ਹਨ। ਉਹ ਬਰਕਤਾਂ ਜਿਹੜੀਆਂ ਬੰਦ ਦਰਵਾਜ਼ਿਆਂ ਕਰਕੇ ਰੁਕੀਆਂ ਹੋਈਆਂ ਸੀ, ਮੈਂ ਉਹਨਾਂ ਖੁੱਲਿਆਂ ਦਰਵਾਜ਼ਿਆਂ ਦੇ ਵਿੱਚੋਂ ਉਹਨਾਂ ਬਰਕਤਾਂ ਨੂੰ ਆਪਣੇ ਜੀਵਨ ਦੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੀਆਂ 4 ਪੀੜ੍ਹੀਆਂ ਦੇ ਲਈ ਰਿਸੀਵ ਕਰਦਾ ਹਾਂ। ਆਮੇਨ, ਆਮੇਨ। ਤਾਂ ਜੋ ਤੂੰ ਜਾਣੇ ਕਿ ਮੈਂ ਯਹੋਵਾ ਇਜ਼ਰਾਈਲ ਦਾ ਪਰਮੇਸ਼ਵਰ ਹਾਂ। ਇਸ ਲਈ ਬਰਕਤਾਂ ਨਹੀਂ ਮਿਲਣੀਆਂ ਕਿ ਅਸੀਂ ਬਹੁਤ ਚੰਗੇ ਹਾਂ, ਇਸ ਲਈ ਨਹੀਂ ਕਿ ਅਸੀਂ ਬਹੁਤ ਸੋਹਣੇ ਹਾਂ, ਇਸ ਲਈ ਨਹੀਂ ਕਿ ਸਾਨੂੰ ਅਕਲ ਬਹੁਤ ਹੈ, ਅਸੀਂ ਪੜ੍ਹੇ ਲਿਖੇ ਬਹੁਤ ਹਾਂ। ਕਹਿੰਦਾ ਇਸ ਲਈ ਤਾਂ ਜੋ ਤੂੰ ਜਾਣੇ ਕਿ ਮੈਂ ਪਰਮੇਸ਼ਵਰ ਹਾਂ। ਪ੍ਰਭੂ ਆਪਣੇ ਆਪ ਨੂੰ ਤੁਹਾਡੇ ਉੱਤੇ ਜ਼ਾਹਿਰ ਕਰਨਾ ਚਾਹੁੰਦੇ ਆ ਕਿ ਜੇ ਤੂੰ ਮੇਰੇ ਆਖੇ ਲੱਗੇ, ਮੈਂ ਤੈਨੂੰ ਇੰਨਾ ਫਲਦਾਰ ਕਰਾਂ ਤਾਂ ਜੋ ਤੂੰ ਸਮਝ ਜਾਵੇਂ ਕਿ ਮੈਂ ਹੀ ਸੱਚਾ ਤੇ ਜਿਉਂਦਾ ਪਰਮੇਸ਼ਵਰ ਹਾਂ। ਹਾਲੇਲੂਇਆ। ਜੋ ਤੇਰਾ ਨਾਮ ਲੈ ਕੇ ਤੈਨੂੰ ਬੁਲਾਉਂਦਾ ਹਾਂ। ਪ੍ਰਭੂ ਤੁਹਾਡਾ ਨਾਮ ਲੈ ਕੇ ਤੁਹਾਨੂੰ ਬੁਲਾ ਰਹੇ ਆ। ਪ੍ਰਭੂ ਤੁਹਾਨੂੰ ਕਹਿ ਰਹੇ ਆ, ਮਲਵਿੰਦਰ ਮੈਂ ਤੈਨੂੰ ਬਹੁਤ ਬਰਕਤ ਦੇਣਾ ਚਾਹੁੰਦਾ ਆ, ਗੁਰਦੀਪ ਮੈਂ ਤੈਨੂੰ ਬਹੁਤ ਬਰਕਤ ਦੇਣਾ ਚਾਹੁੰਦਾ ਆ, ਸਵਿਤਾ ਮੈਂ ਤੈਨੂੰ ਬਹੁਤ ਬਲੈਸ ਕਰਨਾ ਚਾਹੁੰਦਾ ਆ, ਰਿੰਪੀ ਮੈਂ ਤੈਨੂੰ ਬਹੁਤ ਵਧਾਉਣਾ ਚਾਹੁੰਦਾ ਆ, ਮੰਜੂ ਮੈਂ ਤੇਰੇ ਮੂੰਹ ਦੇ ਵਚਨਾਂ ਨੂੰ ਪੂਰਾ ਕਰ ਰਿਹਾ ਆ, ਤੇਰੇ ਮੂੰਹ ਨੂੰ ਭਰ ਰਿਹਾ ਆ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਤੁਹਾਨੂੰ ਬਲੈਸ ਕਰ ਰਹੇ ਆ। ਪ੍ਰਭੂ ਬਹੁਤ ਜ਼ਿਆਦਾ ਤੁਹਾਨੂੰ ਬਲੈਸ ਕਰ ਰਹੇ ਆ। ਅਨਐਕਸਪੈਕਟਡ ਬਲੈਸਿੰਗਸ ਤੁਹਾਡੇ ਉੱਤੇ ਆ ਰਹੀਆਂ ਆ, ਅਨਯੂਜ਼ੁਅਲ ਬਲੈਸਿੰਗਸ ਤੁਹਾਡੇ ਉੱਤੇ ਆ ਰਹੀਆਂ ਯਿਸੂ ਮਸੀਹ ਦੇ ਨਾਮ 'ਚ। ਮੇਰੇ ਦਾਸ ਯਾਕੂਬ ਦੀ ਅਤੇ ਇਜ਼ਰਾਈਲ ਮੇਰੇ ਚੁਣਵੇਂ ਦੀ ਖਾਤਰ ਮੈਂ ਤੇਰਾ ਨਾਮ ਲੈ ਕੇ ਤੈਨੂੰ ਬੁਲਾਇਆ ਹੈ ਅਤੇ ਤੈਨੂੰ ਪਦਵੀ ਦਿੱਤੀ, ਭਾਵੇਂ ਤੂੰ ਮੈਨੂੰ ਨਹੀਂ ਜਾਣਦਾ। ਹਾਲੇਲੂਇਆ। ਪਰਮੇਸ਼ਵਰ ਨੇ ਆਪਣੇ ਮਸਹ ਕੀਤੇ ਹੋਏ ਲੋਕਾਂ ਦਾ ਕਰਕੇ ਅੱਜ ਸਾਨੂੰ ਉਹ ਸਥਾਨ ਬਖਸ਼ਿਆ ਆ ਜਿਸ ਸਥਾਨ ਤੇ ਪਰਮੇਸ਼ਵਰ ਨੇ ਸਾਨੂੰ ਰੱਖਿਆ ਆ। ਹਾਲੇਲੂਇਆ। ਮੈਂ ਯਹੋਵਾ ਹਾਂ ਅਤੇ ਹੋਰ ਕੋਈ ਨਹੀਂ, ਮੈਥੋਂ ਬਿਨਾਂ ਕੋਈ ਪਰਮੇਸ਼ਵਰ ਨਹੀਂ। ਮੈਂ ਤੇਰਾ ਲੱਕ ਬੰਨਾਂਗਾ ਭਾਵੇਂ ਤੂੰ ਮੈਨੂੰ ਨਹੀਂ ਜਾਣਦਾ। ਹਾਲੇਲੂਇਆ। ਪ੍ਰਭੂ ਕਹਿੰਦੇ ਮੈਂ ਹੀ ਪਰਮੇਸ਼ਵਰ ਹਾਂ, ਮੈਥੋਂ ਬਿਨਾਂ ਕੋਈ ਹੋਰ ਪਰਮੇਸ਼ਵਰ ਨਹੀਂ। ਮੈਂ ਤੇਰਾ ਲੱਕ ਬੰਨਾਂਗਾ। ਲੱਕ ਬੰਨਾਂਗਾ ਦਾ ਮਤਲਬ ਮੈਂ ਤੈਨੂੰ ਜ਼ੋਰ ਦਿਆਂਗਾ, ਮੈਂ ਤੈਨੂੰ ਤਾਕਤ ਬਖਸ਼ਾਂਗਾ, ਤੇਰੀ ਨਿਰਾਸ਼ਾ ਨੂੰ ਆਸ ਵਿੱਚ ਬਦਲ ਦਿਆਂਗਾ, ਭਾਵੇਂ ਤੂੰ ਮੈਨੂੰ ਨਹੀਂ ਜਾਣਦਾ। ਭਾਵੇਂ ਅਸੀਂ ਨਹੀਂ ਜਾਣਦੇ, ਭਾਵੇਂ ਅਸੀਂ ਉਹਨੂੰ ਨਹੀਂ ਦੇਖਿਆ, ਭਾਵੇਂ ਅਸੀਂ ਉਹਨੂੰ ਅਜੇ ਤੱਕ ਨਹੀਂ ਸਮਝਿਆ, ਪਰ ਅਗਰ ਅਸੀਂ ਪਰਮੇਸ਼ਵਰ ਦੇ ਅੱਗੇ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ ਤਾਂ ਪ੍ਰਭੂ ਕਹਿੰਦੇ ਮੈਂ ਤੇਰਾ ਲੱਕ ਬੰਨੂਗਾ। ਹਾਲੇਲੂਇਆ।
ਤਾਂ ਜੋ ਉਹ ਸੂਰਜ ਦੇ ਚੜ੍ਹਦੇ ਪਾਸਿਓਂ ਅਤੇ ਲਹਿੰਦੇ ਪਾਸੇ ਤੋਂ ਜਾਣਨ ਕਿ ਮੈਥੋਂ ਬਿਨਾਂ ਹੋਰ ਕੋਈ ਨਹੀਂ, ਮੈਂ ਹੀ ਯਹੋਵਾ ਹਾਂ, ਹੋਰ ਹੈ ਹੀ ਨਹੀਂ। ਹਾਲੇਲੂਇਆ। ਤੁਹਾਨੂੰ ਬਲੈਸ ਕਰਕੇ, ਤੁਹਾਨੂੰ ਚੰਗਿਆਂ ਕਰਕੇ, ਤੁਹਾਨੂੰ ਬਰਕਤ ਦੇ ਕੇ, ਤੁਹਾਨੂੰ ਬੁੱਧੀ ਦੇ ਕੇ, ਤੁਹਾਡੇ ਬੱਚਿਆਂ ਨੂੰ ਕਾਮਯਾਬੀਆਂ ਦੇ ਕੇ, ਤੁਹਾਡੇ ਘਰ ਬਣਾ ਕੇ, ਤੁਹਾਡੇ ਆਤਮਿਕ ਜੀਵਨ ਦੇ ਪੱਧਰ ਨੂੰ ਉੱਚਿਆਂ ਚੱਕ ਕੇ ਪ੍ਰਭੂ ਕੀ ਸਾਬਤ ਕਰਨਾ ਚਾਹੁੰਦੇ ਆ? ਕਿ ਚੜ੍ਹਦੇ ਤੋਂ ਲਹਿੰਦੇ ਤੱਕ ਲੋਕੀ ਜਾਣ ਲੈਣ ਕਿ ਇਹ ਦੁਨੀਆ ਵੱਲੋਂ ਤਿਆਗਿਆ ਹੋਇਆ ਮਨੁੱਖ, ਇਹ ਘਰਦਿਆਂ ਵੱਲੋਂ ਛੱਡ ਦਿੱਤਾ ਹੋਇਆ ਮਨੁੱਖ, ਇਹ ਅਨਪੜ੍ਹ ਜਿਹਾ ਮਨੁੱਖ, ਇਹ ਤੁੱਛ ਮਾਤਰ ਮਨੁੱਖ, ਇਹ ਬਿਮਾਰ ਜਿਹਾ ਆਦਮੀ ਜਿਹਦੇ ਪੱਲੇ ਕੁਝ ਵੀ ਨਹੀਂ ਸੀ, ਪਰ ਜਦੋਂ ਇਹਨੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਲਿਆ ਤਾਂ ਮੈਂ ਇਹਨੂੰ ਪਾਤਸ਼ਾਹਾਂ ਦੇ ਬਰਾਬਰ ਖੜਿਆ ਕਰ ਦਿੱਤਾ। ਆਮੀਨ, ਹਾਲੇਲੂਇਆ। ਮੈਂ ਚਾਨਣ ਦਾ ਸਿਰਜਣਹਾਰ ਅਤੇ ਹਨੇਰੇ ਦਾ ਕਰਤਾਰ, ਮੈਂ ਸ਼ਾਂਤੀ ਦਾ ਬਣਾਉਣ ਵਾਲਾ ਅਤੇ ਬਿਪਤਾ ਦਾ ਕਰਤਾ ਹਾਂ। ਮੈਂ ਯਹੋਵਾ ਇਹ ਸਾਰੇ ਕੰਮ ਕਰਦਾ ਹਾਂ। ਆਮੀਨ। ਚਾਨਣ ਦੀ ਸਿਰਜਣਾ ਕਰਨ ਵਾਲਾ ਕੌਣ ਆ? ਪਰਮੇਸ਼ਵਰ। ਅਤੇ ਹਨੇਰੇ ਦਾ ਕਰਤਾਰ, ਕਰਤਾਰ ਦਾ ਮਤਲਬ ਵੀ ਸਿਰਜਣਾ ਕਰਨ ਵਾਲਾ ਹੀ ਹੁੰਦਾ ਆ। ਤਾਂ ਹਨੇਰੇ ਨੂੰ ਪੈਦਾ ਕਰਨ ਵਾਲਾ ਵੀ ਕੌਣ ਆ? ਪਰਮੇਸ਼ਵਰ। ਕਈ ਵਾਰੀ ਅਸੀਂ ਕਹਿੰਨੇ ਸਾਡੀ ਜ਼ਿੰਦਗੀ ਦੇ ਵਿੱਚੋਂ ਸ਼ੈਤਾਨ ਬਰਕਤਾਂ ਚੋਰੀ ਕਰ ਰਿਹਾ ਆ। ਚਾਨਣ ਕੌਣ ਆ? ਪਰਮੇਸ਼ਵਰ। ਇਦਾਂ ਹੀ ਆਪਾਂ ਕਹਿੰਦੇ ਆ। ਤੇ ਹਨੇਰਾ ਅਸੀਂ ਕਿਹਨੂੰ ਮੰਨਦੇ ਆ? ਨੈਗੇਟਿਵ ਐਨਰਜੀ ਨੂੰ। ਤੇ ਕਈ ਵਾਰੀ ਸਾਨੂੰ ਇਦਾਂ ਲੱਗਦਾ ਸਾਡੀ ਖੁਸ਼ੀ ਨੈਗੇਟਿਵ ਐਨਰਜੀ ਸੱਕ ਕਰ ਰਹੀ ਆ, ਸਾਡੀ ਬਲੇਸਿੰਗਸ ਨੈਗੇਟਿਵ ਐਨਰਜੀ ਸੱਕ ਕਰ ਰਹੀ ਆ ਕਿ ਉਹ ਖਿੱਚ ਰਹੀ ਆ। ਪਰ ਵਚਨ ਸਾਨੂੰ ਕੀ ਦੱਸਦਾ? ਹਨੇਰਾ ਵੀ ਮੈਂ ਹੀ ਬਣਾਇਆ ਤੇ ਚਾਨਣ ਵੀ ਮੈਂ ਹੀ ਬਣਾਇਆ। ਅਗਰ ਹਨੇਰਾ ਤੁਹਾਡੇ ਜੀਵਨ ਵਿੱਚ ਕੰਮ ਕਰ ਰਿਹਾ ਆ ਤੇ ਜਦੋਂ ਚਾਨਣ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਗਿਆ ਫਿਰ ਹਨੇਰਾ ਰਹਿ ਸਕਦਾ? ਤੇ ਜੇ ਹਨੇਰਾ ਪਰਮੇਸ਼ਵਰ ਨੇ ਬਣਾਇਆ ਆ ਤੇ ਉਹ ਪਰਮੇਸ਼ਵਰ ਦੇ ਹੁਕਮ ਨੂੰ ਮੰਨੂਗਾ ਕਿ ਨਹੀਂ? ਉਹ ਮੰਨੂਗਾ। ਤੇ ਜਦੋਂ ਉਹ ਤੁਹਾਡੇ ਜੀਵਨ ਵਿੱਚ ਕੰਮ ਕਰਦਾ, ਪਰਮੇਸ਼ਵਰ ਨੇ ਦੇਖਿਆ, ਪ੍ਰਭੂ ਨੇ ਹਨੇਰੇ ਨੂੰ ਕਹਿਣਾ ਵੀ ਪਾਸੇ ਹਟ ਜਾ, ਕਿਉਂਕਿ ਉਹ ਉਹਦਾ ਸਿਰਜਣਹਾਰ ਆ, ਉਹਦਾ ਕਰਤਾਰ ਆ। ਹਨੇਰੇ ਦਾ ਕਰਤਾਰ ਵੀ ਕੌਣ ਆ? ਪਰਮੇਸ਼ਵਰ। ਹਨੇਰੇ ਨੂੰ ਵੀ ਪਰਮੇਸ਼ਵਰ ਦੀ ਆਵਾਜ਼ ਸੁਣਨੀ ਪੈਣੀ ਆ ਤੇ ਮੰਨਣੀ ਪੈਣੀ ਆ। ਦੇਖੋ, ਤੁਹਾਡੀ ਜ਼ਿੰਦਗੀ ਚੋਂ ਬਿਮਾਰੀਆਂ ਚਲੀਆਂ ਜਾਂਦੀਆਂ। ਬਿਮਾਰੀ ਚਾਨਣ ਆ ਕਿ ਹਨੇਰਾ? ਹਨੇਰਾ। ਤੁਹਾਡੀ ਜ਼ਿੰਦਗੀ ਚੋਂ ਦੁਸ਼ਟ ਆਤਮੇ ਨਿਕਲ ਜਾਂਦੇ ਆ। ਦੁਸ਼ਟ ਆਤਮੇ ਚਾਨਣ ਆ ਕਿ ਹਨੇਰਾ? ਤੁਹਾਡੀ ਜ਼ਿੰਦਗੀ ਚੋਂ ਗਰੀਬੀ ਨਿਕਲ ਜਾਂਦੀ ਆ, ਚਾਨਣ ਕਿ ਹਨੇਰਾ? ਕੌਣ ਕੱਢਦਾ ਆ? ਪਰਮੇਸ਼ਰ। ਔਰ ਉਹ ਕਿਹਦੀ ਆਵਾਜ਼ ਨੂੰ ਸੁਣ ਕੇ ਨਿਕਲਦੇ ਆ? ਪਰਮੇਸ਼ਰ ਦੀ ਆਵਾਜ਼ ਨੂੰ, ਕਿਉਂਕਿ ਉਹ ਜਾਣਦੇ ਆ। ਵਚਨ ਦੇ ਵਿੱਚ ਲਿਖਿਆ, ਜੇ ਤੂੰ ਪਰਮੇਸ਼ਵਰ ਨੂੰ ਪਰਮੇਸ਼ਵਰ ਕਰਕੇ ਮੰਨਦਾ ਆ ਤਾਂ ਕੀ ਵਾਧੂ ਕਰਦਾ? ਭੂਤ ਵੀ ਇਹੀ ਕੰਮ ਕਰਦੇ ਆ, ਉਹ ਜਾਣਦੇ ਆ। ਹਾਲੇਲੂਇਆ। ਤਾਂ ਪਰਮੇਸ਼ਵਰ ਹੀ ਉਹਨਾਂ ਦਾ ਕਰਤਾਰ ਆ, ਇਸ ਲਈ ਉਹ ਪਰਮੇਸ਼ਵਰ ਦੇ ਆਵਾਜ਼ ਨੂੰ ਸੁਣ ਕੇ ਆਖੇ ਲੱਗਦੇ ਆ। ਜਦੋਂ ਅਸੀਂ ਆਗਿਆਕਾਰੀ ਵਿੱਚ ਆ ਜਾਂਦੇ ਆ ਤਾਂ ਸਾਡੇ ਉੱਤੇ ਜੋ ਸਜ਼ਾ ਭੇਜੀ ਗਈ ਹੁੰਦੀ ਆ, ਪ੍ਰਭੂ ਉਸ ਸਜ਼ਾ ਨੂੰ ਹੁਕਮ ਦੇ ਦਿੰਦੇ ਕਿ ਬਾਹਰ ਨਿਕਲ ਜਾ, ਔਰ ਉਹ ਸਜ਼ਾ ਸਾਨੂੰ ਛੱਡ ਕੇ ਚਲੀ ਜਾਂਦੀ ਹੈ। ਹਾਲੇਲੂਇਆ। ਸਮਝ ਆ ਰਹੀ ਤੁਹਾਨੂੰ? ਮੈਂ ਸ਼ਾਂਤੀ ਦਾ ਬਣਾਉਣ ਵਾਲਾ ਅਤੇ ਬਿਪਤਾ ਦਾ ਕਰਤਾ ਹਾਂ। ਬਿਪਤਾ ਕਿੱਥੋਂ ਆਉਂਦੀ ਆ? ਵੀ ਇੱਥੇ ਵਚਨ ਵਿੱਚ ਕੌਣ ਕਹਿ ਰਿਹਾ ਬਿਪਤਾ ਦਾ ਕਰਤਾ ਕੌਣ ਆ? ਕਰਤਾ ਹੁੰਦਾ ਕਰਨ ਵਾਲਾ, ਤਾਂ ਬਿਪਤਾ ਭੇਜਣ ਵਾਲਾ ਕੌਣ ਆ? ਦੇਖੋ, ਕੋਈ ਵੀ ਕੰਮ ਪਰਮੇਸ਼ਵਰ ਤੋਂ ਬਾਹਰ ਨਹੀਂ ਆ। ਕੋਈ ਇੱਕ ਵੀ ਕੰਮ ਪਰਮੇਸ਼ਵਰ ਦੀ ਰਜ਼ਾ ਤੋਂ ਬਾਹਰ ਨਹੀਂ ਆ। ਠਹਿਰਾ ਦਿੱਤਾ ਗਿਆ। ਜੇ ਤਾਂ ਆਖੇ ਲੱਗਣ, ਜੇ ਤਾਂ ਪੜ੍ਹ ਕੇ ਆਉਣ ਤਾਂ ਨੰਬਰ ਪੂਰੇ, ਤੇ ਜੇ ਨਾ ਆਉਣ ਤਾਂ ਫਿਰ ਜ਼ੀਰੋ। ਠਹਿਰਾ ਦਿੱਤਾ ਗਿਆ ਨਾ। ਕਈ ਵਾਰੀ ਟੀਚਰ ਕੀ ਕਹਿੰਦੇ, ਮੈਂ ਇੱਕ ਗਲਤੀ ਦਾ ਇੱਕ ਨੰਬਰ ਕੱਟਣਾ ਆ, ਤੇ ਕਈ ਵਾਰੀ ਇੱਕ ਗਲਤੀ ਦਾ ਅੱਧਾ ਨੰਬਰ ਕੱਟਦੇ ਆ। ਕਈ ਵਾਰੀ ਟੀਚਰ ਕਹਿ ਦਿੰਦਾ, ਜੇ ਹੈਂਡ ਰਾਈਟਿੰਗ ਗੰਦੀ ਹੋਈ ਮੈਂ 5 ਨੰਬਰ ਕੱਟ ਲੈਣੇ, ਭਾਵੇਂ ਕੋਈ ਵੀ ਗਲਤੀ ਨਾ ਹੋਵੇ। ਸਕੂਲੇ ਜਾਣ ਵਾਲਿਆਂ ਨੂੰ ਪਤਾ ਇਦਾਂ ਹੁੰਦਾ ਕਿ ਨਹੀਂ ਹੁੰਦਾ? ਕਿੰਨਾ ਕਿੰਨਾ ਦੀਆਂ ਮੈਡਮਾਂ ਨੰਬਰ ਕੱਟਦੀਆਂ ਰਹੀਆਂ ਆ? ਵਾਹਵਾ ਜਾਣਿਆਂ ਦੇ ਨੰਬਰ ਕੱਟ ਹੋਏ ਆ। ਹੈਂ, ਲਿਖਦੇ ਸੋਹਣਾ ਨਹੀਂ ਸੀ ਕਿ ਪੜ੍ਹਦੇ ਸੋਹਣਾ ਨਹੀਂ ਸੀ? ਇਹ ਮਰਜ਼ੀ ਆ ਨੰਬਰ ਦੇਣ ਵਾਲੇ ਦੀ ਕਿ ਉਹਨੇ ਕਿਹੜੇ ਹਿਸਾਬ ਨਾਲ ਕੱਟਣੇ ਆ। ਸੋ ਜੇ ਲਿਖਾਈ ਗੰਦੀ ਆ, 5 ਨੰਬਰ ਆਟੋਮੈਟਿਕ ਕੱਟੇ ਜਾਣੇ ਆ। ਇਦਾਂ ਹੀ ਜਦੋਂ ਅਸੀਂ ਹੁਕਮ ਤੋੜਦੇ ਆ, ਬਿਪਤਾ ਆਟੋ ਮੋਡ ਤੇ ਸੈੱਟ ਕੀਤੀ ਗਈ ਆ। ਜੇ ਇੰਨੇ ਹੁਕਮ ਤੋੜਨ ਇੰਨੀ ਬਿਪਤਾ, ਜੇ ਇੰਨੇ ਤੋੜਨ ਇੰਨੀ ਬਿਪਤਾ, ਇੰਨੀ ਆਗਿਆਕਾਰੀ ਐਡੀ ਬਿਪਤਾ, ਇੰਨਾ ਪਾਪ ਐਡੀ ਬਿਪਤਾ। ਜਿਵੇਂ ਜਿਵੇਂ ਤੁਸੀਂ ਪੜ੍ਹਨਾ ਸ਼ੁਰੂ ਕਰੋਗੇ ਨੰਬਰ ਵਧਣੇ ਸ਼ੁਰੂ ਹੋ ਜਾਣਗੇ, ਸਜ਼ਾ ਘਟਣੀ ਸ਼ੁਰੂ ਹੋ ਜੂਗੀ। ਜਿਵੇਂ ਜਿਵੇਂ ਅਸੀਂ ਵਚਨ ਦੀ ਆਗਿਆਕਾਰੀ ਕਰਨੀ ਸ਼ੁਰੂ ਕਰਾਂਗੇ, ਪ੍ਰਾਰਥਨਾ ਕਰਨੀ ਸ਼ੁਰੂ ਕਰਾਂਗੇ, ਪਰਮੇਸ਼ਵਰ ਦੇ ਨਾਲ ਰਿਲੇਸ਼ਨਸ਼ਿਪ ਸੋਹਣੀ ਹੋ ਜਾਊਗੀ ਤੇ ਸਜ਼ਾ ਘਟਦੀ ਜਾਊਗੀ। ਹਾਲੇਲੂਇਆ।
ਕਹਿੰਦਾ ਮੈਂ ਸ਼ਾਂਤੀ ਦਾ ਬਣਾਉਣ ਵਾਲਾ। ਸ਼ਾਂਤੀ ਦਾ ਸਿਰਜਣਹਾਰ ਕੌਣ ਆ? ਪਰਮੇਸ਼ਵਰ। ਸ਼ਾਂਤੀ ਪਰਮੇਸ਼ਵਰ ਤੋਂ ਆ। ਜੇ ਬਿਪਤਾ ਜੀਵਨ ਦੇ ਵਿੱਚ ਆ ਤੇ ਬਿਪਤਾ ਹਟਾਉਣ ਦੇ ਲਈ ਰਿਸ਼ਤੇਦਾਰਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਆ। ਬਿਪਤਾ ਨੇ ਉਦੋਂ ਹਟਣਾ ਜਦੋਂ ਤੁਸੀਂ ਪਰਮੇਸ਼ਵਰ ਨੂੰ ਕਹੋਗੇ ਪ੍ਰਭੂ ਜੀ ਬਿਪਤਾ ਨੂੰ ਹਟਾ ਦਿਓ, ਤੇ ਫਿਰ ਬਿਪਤਾ ਹਟ ਜਾਣੀ ਹੈ। ਹਾਲੇਲੂਇਆ। ਕਹਿੰਦਾ ਮੈਂ ਯਹੋਵਾ ਇਹ ਸਾਰੇ ਕੰਮ ਕਰਦਾ ਆ। ਕਿੰਨੇ ਕੰਮ ਕਰਦਾ ਆ? ਸਾਰੇ ਕੰਮ ਪਰਮੇਸ਼ਵਰ ਜੀ ਕਹਿੰਦੇ ਮੈਂ ਕਰਦਾ ਆ। ਹਾਲੇਲੂਇਆ। ਸੋ ਭਾਵੇਂ ਤੁਸੀਂ ਬਹੁਤ ਲੰਮੇ ਸਮੇਂ ਤੋਂ ਦੁੱਖ ਵਿੱਚ ਸੀ, ਬਿਮਾਰੀ ਵਿੱਚ, ਮੁਕੱਦਮੇ ਵਿੱਚ, ਗਮ, ਫਿਕਰ, ਬੋਝ ਦੇ ਵਿੱਚ, ਚਿੰਤਾ ਦੇ ਵਿੱਚ, ਗਰੀਬੀ ਦੇ ਵਿੱਚ, ਜਾਂ ਹੋਰ ਕੁਛ ਵੀ ਹੋ ਸਕਦਾ, ਦੁਸ਼ਟ ਦੇ ਜਕੜੇ ਹੋਏ ਵੀ ਹੋ ਸਕਦੇ ਆ। ਜਦੋਂ ਤੁਸੀਂ ਘਰ ਜਾ ਕੇ ਜ਼ਰੂਰ ਦੇਖਿਓ, ਯੋਹੰਨਾ ਦੀ ਕਿਤਾਬ ਦੇ ਵਿੱਚ ਆ, ਉਹਦਾ 5 ਅਧਿਆਇ ਜਦੋਂ ਤੁਸੀਂ ਪੜ੍ਹੋਗੇ, ਉਹਦੇ ਵਿੱਚ ਇੱਕ 38 ਵਰਿਆਂ ਦਾ ਰੋਗੀ ਆ ਜਿਹੜਾ ਬਹੁਤ ਲੌਂਗ ਟਾਈਮ ਤੋਂ ਉੱਥੇ ਇੱਕ ਤਲਾਅ ਆ ਬੇਤਜ਼ਦਾ, ਉਹਦੇ ਕੰਢੇ ਤੇ ਬੈਠਾ ਆ। ਉੱਥੇ 5 ਦਲਾਨ ਆ, ਉੱਥੇ ਰੋਗੀ ਪਏ ਰਹਿੰਦੇ ਆ। ਤੇ ਉੱਥੇ ਇੱਕ ਮਾਨਤਾ ਆ ਕਿ ਇੱਕ ਵਿਸ਼ੇਸ਼ ਦਿਨ ਨੂੰ ਇੱਕ ਸਵਰਗਦੂਤ ਆਉਂਦਾ ਆ, ਉਸ ਤਲਾਬ ਦੇ ਪਾਣੀ ਨੂੰ ਹਿਲਾਉਂਦਾ ਆ, ਤੇ ਜਿਹੜਾ ਪਹਿਲਾਂ ਉਸ ਤਲਾਬ ਵਿੱਚ ਉੱਤਰ ਜਾਂਦਾ ਆ ਉਹ ਚੰਗਾ ਹੋ ਜਾਂਦਾ ਆ। ਹੁਣ ਉਹ ਇੰਨਾ ਜ਼ਿਆਦਾ ਜਕੜਿਆ ਹੋਇਆ ਆ, ਲਿਖਿਆ 38 ਵਰਿਆਂ ਤੋਂ ਉੱਥੇ ਬਿਮਾਰ ਪਿਆ ਆ ਉਹ। ਹੁਣ ਉਮਰ ਉਹਦੀ 38 ਸਾਲ ਸੀ, ਜੰਮਦੇ ਨੂੰ ਉੱਥੇ ਛੱਡ ਗਏ ਜਾਂ ਜਦੋਂ 20 ਸਾਲਾਂ ਦਾ ਸੀ ਉਦੋਂ ਛੱਡ ਗਏ, ਨਹੀਂ ਪਤਾ, ਪਰ ਲਿਖਿਆ 38 ਵਰਿਆਂ ਤੋਂ ਉੱਥੇ ਸੀਗਾ ਉਹ। ਤੇ ਸੋਚੋ ਕਿੰਨੀ ਉਹਦੀ ਜਕੜਨ ਹੋਊਗੀ ਕਿ ਇੰਨੇ ਸਾਲ ਤੱਕ ਉੱਥੇ ਹੀ ਪਿਆ ਹੋਇਆ ਆ, ਕੋਈ ਉਹਦੀ ਮਦਦ ਕਰਨ ਵਾਲਾ ਨਹੀਂ ਆ ਕਿ ਉਹਨੂੰ ਫੜੇ ਤੇ ਹਿੱਲਦੇ ਹੋਏ ਪਾਣੀ ਦੇ ਵਿੱਚ ਉਤਾਰ ਦੇਵੇ। ਜਦੋਂ ਉਹ ਰਿੜ ਰੁੜ ਕੇ ਜਾਣ ਦੀ ਮੇਰੇ ਖਿਆਲ ਕੋਸ਼ਿਸ਼ ਕਰਦਾ ਹੋਊਗਾ, ਉਦੋਂ ਤੱਕ ਕੋਈ ਹੋਰ ਜਣਾ ਜਿਹੜਾ ਉਸ ਤੋਂ ਘੱਟ ਬਿਮਾਰ ਹੁੰਦਾ ਉਹ ਉੱਤਰ ਕੇ ਆਪਦੀ ਸ਼ਿਫਾ ਲੈ ਜਾਂਦਾ। ਪਰ ਇੱਕ ਦਿਨ ਸ਼ਾਫੀ ਹੀ ਉਹਦੇ ਕੋਲ ਪਹੁੰਚ ਗਿਆ, ਯਿਸੂ ਮਸੀਹ ਉਹਦੇ ਕੋਲੇ ਪਹੁੰਚੇ ਔਰ ਉਹਨਾਂ ਨੇ ਪੁੱਛਿਆ ਤੇ ਉਹਨੇ ਕਿਹਾ ਮੇਰਾ ਤੇ ਕੋਈ ਮਦਦਗਾਰ ਹੀ ਨਹੀਂ ਹੈ ਜਿਹੜਾ ਮੈਨੂੰ ਇਸ ਤਲਾਬ ਤੇ ਪਾਣੀ ਦੇ ਵਿੱਚ ਉਤਾਰੇ। ਤਾਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਕੀ ਕਿਹਾ? ਕਹਿੰਦੇ ਉੱਠ ਤੇ ਤੁਰ। ਹਾਲੇਲੂਇਆ। ਉਹਨੇ ਨਹੀਂ ਕਿਹਾ ਪ੍ਰਭੂ ਜੀ ਮੈਂ 38 ਸਾਲਾਂ ਤੋਂ ਜੁੜਿਆ ਪਿਆ ਆ, ਰਿੜ ਕੇ ਤਾਂ ਤਲਾਬ ਵਿੱਚ ਡਿੱਗ ਨਹੀਂ ਹੁੰਦਾ, ਤੁਸੀਂ ਕਹਿੰਦੇ ਆ ਮੰਜੀ ਚੁੱਕ ਕੇ ਤੁਰ ਪਾ।
ਉਹਨੇ ਕੀ ਕੀਤਾ? ਉਹਨੇ ਹੱਥ ਪਾਇਆ ਤੇ ਉੱਠ ਪਿਆ, ਤੇ ਉਹਦੇ ਕੋਲੋਂ ਉੱਠ ਹੋ ਗਿਆ, ਉਹਦੇ ਕੋਲੋਂ ਤੁਰ ਹੋ ਗਿਆ, ਉਹਦੇ ਕੋਲੋਂ ਗਵਾਹੀ ਦੇ ਹੋ ਗਈ। Sometimes we doubt. ਅਸੀਂ ਸ਼ੱਕ ਕਰਦੇ ਹਾਂ ਕਈ ਵੇਲੇ ਕਿ 5 ਸਾਲਾਂ ਦੀ ਬਿਮਾਰੀ ਪੰਜ ਸ਼ਬਦ ਸੁਣ ਕੇ ਕਿੱਦਾਂ ਚੰਗੀ ਹੋ ਸਕਦੀ ਆ? 50 ਸਾਲਾਂ ਤੋਂ ਗਰੀਬੀ ਵਿੱਚ ਆ, 5 ਹਫ਼ਤੇ ਜਾ ਕੇ 5 ਰੁਪਈਏ ਦਾਨ ਵਿੱਚ ਪਾ ਕੇ 5000 ਦਾ ਦਸਵੰਧ ਕੱਢ ਕੇ 50 ਸਾਲਾਂ ਦੀ ਗਰੀਬੀ ਕਿੱਦਾਂ ਨਿਕਲ ਸਕਦੀ ਆ? ਡਾਊਟ ਆ, ਸ਼ੱਕ ਆ। ਪਰ ਜਦੋਂ ਹੁਕਮ ਨੂੰ ਸੁਣਿਆ ਤੇ ਉਹਨੂੰ ਮੰਨਿਆ, ਮੰਨਣ ਦਾ ਮਨ ਬਣਾ ਕੇ ਜ਼ੋਰ ਮਾਰਿਆ, ਤੇ ਉਹ ਜੋ ਬੋਲਿਆ ਗਿਆ ਸੀ ਉਹ ਪੂਰਾ ਹੋ ਗਿਆ। ਜਦੋਂ ਵੀ ਸ਼ਿਫਾ ਦੀ ਪ੍ਰਾਰਥਨਾ ਹੋਵੇ, ਛੁਟਕਾਰੇ ਦੀ ਪ੍ਰਾਰਥਨਾ ਹੋਵੇ, ਉਸ ਵੇਲੇ ਸ਼ੱਕ ਨਾ ਕਰੋ ਕਿ ਮੈਂ ਹੌਲੀ ਹੌਲੀ ਚੰਗਾ ਹੋ ਜਾਊਂਗਾ। ਉਹ ਤੁਹਾਡੇ ਬੁੱਲਾਂ ਦੇ ਫਲ ਨੂੰ ਉਤਪੰਨ ਕਰਦਾ ਹੈ। ਅਗਰ ਤੁਸੀਂ ਕਹਿੰਦੇ ਰਹੋਗੇ ਮੈਂ ਹੌਲੀ ਹੌਲੀ ਚੰਗਾ ਹੋ ਜਾਊਂਗਾ, ਤਾਂ ਫਿਰ ਹੌਲੀ ਹੌਲੀ ਮੈਨੂੰ ਨਹੀਂ ਪਤਾ 2 ਸਾਲ ਲੱਗਣ, 4 ਸਾਲ ਲੱਗਣ, ਕਿਉਂਕਿ ਹੌਲੀ ਵਾਲੀ ਸਪੀਡ ਤੁਸੀਂ ਕਿੰਨੀ ਕੁ ਮਿਥੀ ਆ ਉਹਦੇ ਅਕੋਰਡਿੰਗਲੀ ਹੋਏਗਾ। ਜੇ ਤੁਸੀਂ ਕਹੋਗੇ ਕੋਈ ਨਹੀਂ ਹੌਲੀ ਹੌਲੀ ਗੱਲ ਬਣ ਜੂ, ਫਿਰ ਹੌਲੀ ਹੌਲੀ ਬਣ ਜੂ। ਜੇ ਤੁਸੀਂ ਕਹੋਗੇ ਹੌਲੀ ਹੌਲੀ ਕਾਰੋਬਾਰ ਚੱਲ ਪੂ, ਫਿਰ ਹੌਲੀ ਹੌਲੀ ਚੱਲ ਪੂ। ਜੇ ਤੁਸੀਂ ਕਹੋਗੇ ਤੋਰੀ ਫੁਲਕਾ ਚੱਲੂਗਾ, ਫਿਰ ਤੋਰੀ ਫੁਲਕਾ ਚੱਲੂਗਾ। ਤੇ ਜੇ ਤੁਸੀਂ ਕਹੋਗੇ ਵੀ ਆ ਗਏ ਆ ਤੇਰੇ ਦਰ ਤੇ, ਅੱਜ ਚੰਗੇ ਹੋ ਕੇ ਹੀ ਜਾਣਾ, ਅੱਜ ਬਰਕਤ ਲੈ ਕੇ ਹੀ ਜਾਣੀ, ਅੱਜ ਸ਼ਿਫਾ ਪਾਉਣੀ ਪਾਉਣੀ, ਅੱਜ ਦੁੱਖ ਚੱਕੇ ਗਏ, ਅੱਜ ਮੇਰੀ ਖੁਸ਼ੀ ਦਾ ਦਿਨ ਆ, ਅੱਜ ਮੇਰੇ ਛੁਟਕਾਰੇ ਦਾ ਦਿਨ ਆ, ਅੱਜ ਇਹ ਦਿਨ ਮੇਰੇ ਬ੍ਰੇਕ ਥਰੂ ਦਾ ਆ, ਤਾਂ ਤੁਹਾਡੇ ਲਈ ਅੱਜ ਹੀ ਹੋ ਜਾਏਗਾ। ਕਿਉਂਕਿ ਇਹ ਵਚਨ ਵਿੱਚ ਲਿਖਿਆ ਹੋਇਆ, ਜਿਵੇਂ ਤੇਰੀ ਨਿਹਚਾ ਆ ਉਵੇਂ ਤੇਰੇ ਨਾਲ ਹੋ ਜਾਏ। ਔਰ ਲਿਖਿਆ ਮੈਂ ਤੇਰੇ ਬੁੱਲਾਂ ਦੇ ਫਲ ਨੂੰ ਉਤਪੰਨ ਕਰਾਂਗਾ। ਤਾਂ ਜਦੋਂ ਇੱਥੋਂ ਪ੍ਰਾਰਥਨਾ ਹੁੰਦੀ ਆ ਕਿ ਲੰਗੜੇ ਤੁਰੋ, ਤੇ ਲੰਗੜੇ ਉੱਥੇ ਹੀ ਬੈਠੇ ਆ। ਕੋਸ਼ਿਸ਼ ਤਾਂ ਕਰੋ। ਸ਼ਬਦ ਆ, ਸ਼ਬਦ ਹੀ ਸਿਰਜਣਾ ਕਰਦਾ ਹੈ, ਸ਼ਬਦ ਹੀ ਦੇਹ ਧਾਰਦਾ ਹੈ। ਜਦੋਂ ਸ਼ਬਦ ਬੋਲਿਆ ਜਾਂਦਾ ਤੁਹਾਡੇ ਬੰਧਨ ਟੁੱਟ ਜਾਣ, ਤਾਂ ਤੁਸੀਂ ਉਦੋਂ ਕਹੋ ਕਿ ਟੁੱਟ ਗਏ। ਜਦੋਂ ਸ਼ਬਦ ਆਏ ਕਿ ਚੰਗੇ ਹੋ ਜਾਓ, ਤਾਂ ਤੁਸੀਂ ਕਹੋ ਚੰਗੇ ਹੋ ਗਏ। ਜਦੋਂ ਸ਼ਬਦ ਆਉਂਦਾ ਸਰਾਪ ਟੁੱਟ ਜਾਣ, ਤਾਂ ਤੁਸੀਂ ਕਹੋ ਸਰਾਪ ਟੁੱਟ ਗਏ। ਜਦੋਂ ਸ਼ਬਦ ਆਉਂਦਾ ਕਿ ਤੁਸੀਂ ਬਲੈਸ ਹੋ ਰਹੇ ਹੋ, ਤੁਸੀਂ ਕਹੋ ਹਾਂ ਬਲੈਸ ਹੋ ਗਏ। ਤਦ ਤੁਸੀਂ ਦੇਖੋਗੇ ਆਪਣੀ ਜ਼ਿੰਦਗੀ ਵਿੱਚ ਉਸ ਸ਼ਬਦ ਨੂੰ ਦੇਹ ਧਾਰਦਿਆਂ ਹੋਇਆਂ। ਹਾਲੇਲੂਇਆ। ਜਦੋਂ ਸ਼ਬਦ ਬੋਲਿਆ ਜਾਏ ਕਿ ਤੁਹਾਡੀਆਂ ਅੱਖਾਂ ਚੰਗੀਆਂ ਹੋ ਰਹੀਆਂ, ਉਸੇ ਵੇਲੇ ਬਾਈਬਲ ਚੱਕੋ, ਪੜ੍ਹਨਾ ਸ਼ੁਰੂ ਕਰੋ, ਸਾਹਮਣੇ ਲਿਖੇ ਅੱਖਰਾਂ ਨੂੰ ਦੇਖਣਾ ਸ਼ੁਰੂ ਕਰੋ। ਝੋਲਾ ਨਜ਼ਰ ਆਉਂਦਾ ਸੀ, ਆਸੇ-ਪਾਸੇ ਦੇਖੋ ਕਿਵੇਂ ਦਾ ਨਜ਼ਰ ਆ ਰਿਹਾ, ਔਰ ਕਹੋ ਕਿ ਮੇਰੀਆਂ ਅੱਖਾਂ ਦੇ ਉੱਤੋਂ ਸਿੱਕੜ ਲੱਥ ਰਹੇ ਆ, ਮੇਰੀਆਂ ਅੱਖਾਂ ਖੁੱਲ ਰਹੀਆਂ ਆ, ਮੇਰੀ ਆਈਸਾਈਟ, ਮੇਰਾ ਵਿਜ਼ਨ ਸ਼ਾਰਪ ਹੋ ਰਿਹਾ, ਨਜ਼ਰ ਤੇਜ਼ ਹੋ ਰਹੀ ਆ। ਜਦੋਂ ਕੰਨਾਂ ਦੀ ਸ਼ਿਫਾ ਦੇ ਲਈ ਪ੍ਰਾਰਥਨਾ ਹੋਏ ਤਾਂ ਕੰਨ ਚੈੱਕ ਕਰੋ, ਪੈਰਾਂ ਦੇ ਲਈ ਪ੍ਰਾਰਥਨਾ ਤਾਂ ਪੈਰ ਚੈੱਕ ਕਰੋ, ਜੁਆਇੰਟਸ ਦੇ ਲਈ ਪ੍ਰਾਰਥਨਾ ਤਾਂ ਜੁਆਇੰਟਸ ਨੂੰ ਚੈੱਕ ਕਰੋ। ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਉਸ ਸ਼ਬਦ ਦੇ ਉੱਤੇ ਕੰਮ ਕਰੋਗੇ, ਉਹ ਸ਼ਬਦ ਤੁਹਾਡੀ ਦੇਹ ਦੇ ਅੰਦਰ ਦੇਹ ਧਾਰੇਗਾ, ਤੁਹਾਡੇ ਜੀਵਨ ਦੇ ਅੰਦਰ ਦੇਹ ਧਾਰੇਗਾ, ਤੁਹਾਡੇ ਕਾਰੋਬਾਰ ਦੇ ਅੰਦਰ ਦੇਹ ਧਾਰੇਗਾ, ਤੁਹਾਡੇ ਬੱਚਿਆਂ ਦੇ ਅੰਦਰ ਵੀ ਦੇਹ ਧਾਰ ਜਾਏਗਾ। ਤੇ ਅੱਜ ਭਾਵੇਂ ਕੋਈ 38 ਸਾਲਾਂ ਤੋਂ ਬਿਮਾਰੀ ਵਿੱਚ ਆ, 50 ਸਾਲਾਂ ਤੋਂ, 17 ਸਾਲਾਂ ਤੋਂ, ਮੈਂ ਨਹੀਂ ਜਾਣਦੀ, ਹੋ ਸਕਦਾ ਜਮਾਂਦਰੂ ਹੀ ਉਹ ਕਿਸੇ ਦੁੱਖ ਤਕਲੀਫ ਦੇ ਵਿੱਚ ਹੋਏ, ਪਰ ਮੈਂ ਜਾਣਦੀ ਹਾਂ ਕਿ ਜੇ ਇਹ 38 ਵਰਿਆਂ ਦਾ ਚੰਗਾ ਹੋ ਸਕਦਾ ਤਾਂ ਤੁਸੀਂ ਵੀ ਚੰਗੇ ਹੋ ਸਕਦੇ ਹੋ, ਕਿਉਂਕਿ ਅਸੀਂ ਉਸ ਪਰਮੇਸ਼ਵਰ ਅੱਗੇ ਝੁਕਦੇ ਤੇ ਸਿਜਦੇ ਕਰਦੇ ਹਾਂ ਜੋ ਕੱਲ ਸੀ, ਅੱਜ ਹੈ ਤੇ ਯੁੱਗ ਦੇ ਅੰਤ ਤੀਕਰ ਰਹੇਗਾ। ਆਮੀਨ, ਆਮੀਨ, ਹਾਲੇਲੂਇਆ, ਹਾਲੇਲੂਇਆ। ਤਾਂ ਕੀ ਤੁਸੀਂ ਯਕੀਨ ਕਰਦੇ ਹੋ ਕਿ ਅੱਜ ਤੁਹਾਡੇ ਛੁਟਕਾਰੇ ਦਾ ਦਿਨ ਆ? ਸੱਚੀ ਅੱਜ ਤੁਹਾਡੇ ਛੁਟਕਾਰੇ ਦਾ ਦਿਨ ਆ।